ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਭੇਜ ਸਿੰਘ ਹੈ ਜੀ, ਪਿੰਡ ਘੋਲੀਆ ਕਲਾਂ ਜੀ, ਜ਼ਿਲ੍ਹਾ ਮੋਗਾ ਪੈਂਦਾ ਤੁਹਾਨੂੰ ਵੀਰੇ।
ਮੋਬਾਈਲ ਨੰਬਰ ਜੀ?
ਪੰਝੱਤਰ ਦੋ ਉਨਾਨਵੇਂ ਨੜਿਨਵੇਂ ਛੇ ਛੱਤੀ ਵੀਰੇ।
ਠੀਕ ਆ ਵੀਰੇ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਪਲੂਣ ਹੀ ਆ ਵੀਰੇ।
ਦੰਦੋ ਜੀ?
ਦੰਦ ਵੀਰੇ ਚੌਕ ਦੇ ਚੱਕਦੀ ਹੈ ਜੀ।
ਸਟਾਰਟ ਹੀ ਕੀਤੇ ਆ ਜੀ।
ਹਾਂਜੀ ਹਾਂਜੀ।
ਠੀਕ ਆ, ਸਮਾਂ ਕਿੰਨਾ ਲੈ ਜੂ ਵੀਰੇ?
ਸਮਾਂ ਵੀਰੇ ਚਾਰ ਕੁ ਦਿਨ ਲੈ ਜੂਗੀ ਜੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ?
ਹਾਂ ਵੀਰੇ, ਫੁੱਲ ਗਾਰੰਟੀ ਆਪਣੀ ਦਾ।
ਠੀਕ ਆ ਵੀਰੇ, ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਬਜਰੰਗੀ ਦੇ ਸੀਮਨ ਤੋਂ ਗੱਭਣ ਆ ਵੀਰੇ।
ਰਿਕਾਰਡ ਮਿਲ ਜੂ ਜੀ ਉਹਦਾ?
ਹਾਂਜੀ ਹਾਂਜੀ ਵੀਰੇ, ਰਿਕਾਰਡ ਮਿਲ।
ਠੀਕ ਆ, ਠੰਡੀ ਸੀਲ ਪੂਰੀ ਹੈ ਜੀ?
ਹਾਂ ਹਾਂ ਵੀਰੇ, ਪੂਰੀ ਸਹੀ।
ਤੋਰ ਕੇ ਦਿਖਾ ਦਿਓ ਵੀਰੇ। ਸੋਹਣੀ ਝੋਟੀ ਆ ਜੀ, ਗੋਲ ਸਿੰਗੀ ਆ, ਪਤਲਾ ਪਿੰਡਾ, ਬਾਕੀ ਸੰਭੀ ਪਲੀ ਤੁਹਾਡੇ ਸਾਹਮਣੇ ਆ, ਚੰਗੀ ਸੰਭੀ ਪਲੀ ਆ ਜੀ।
ਆ ਡੰਡਾ ਲੈ ਗਏ ਜੀ।
ਸਮਾਂ ਬਾਈ ਦੱਸਦਾ ਕਿ ਡੇਟ ਮੁਤਾਬਕ ਹਜੇ ਤਿੰਨ ਚਾਰ ਦਿਨ ਲੈ ਜੂਗੀ ਜੀ। ਜਿਹੜਾ ਪਸ਼ੂ ਹੁੰਦਾ ਵੀਰੇ ਜੀ ਲਾ ਜੇ ਦੋ ਦਿਨ ਵੱਧ ਵੀ ਸਕਦੇ ਆ, ਦੋ ਦਿਨ ਘੱਟ ਵੀ ਸਕਦੇ ਆ। ਬਾਕੀ ਤਿਆਰੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਹਵਾਨਾ ਸੋਹਣਾ ਤਿਆਰ ਕੀਤਾ, ਇੱਥੇ ਰੋਕ ਲਿਓ ਜੀ ਦੋ ਮਿੰਟ। ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਬਾਕੀ ਚੰਗੀ ਸੰਭੀ ਪਲੀ ਆ। ਕਿੰਨਾ ਕੁ ਪਿਆ ਜੋ ਦੁੱਧ ਜੀ ਇਹ?
ਵੀਰੇ ਤੇਰਾਂ ਚੌਦਾਂ ਕਿਲੋ ਦਾ ਚਾਹੀਦਾ ਜੀ, ਮਾਂ ਦਾ ਰਿਕਾਰਡ ਸੋਲਾਂ ਕਿਲੋ ਦਾ।
ਠੀਕ ਆ, ਬਾਕੀ ਸੇਵਾ ਸੰਭਾਲ ਦਾ ਹਨਾ।
ਹਾਂ, ਸੇਵਾ ਤੇ ਬਾਕੀ ਵੀਰੇ।
ਲੈ ਚੱਲੀ ਵੀਰੇ, ਦੁੱਧ ਤਾਂ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਤੁਸੀਂ ਵੱਧ ਕਰ ਲਓਗੇ ਤਾਂ ਵੱਧ ਵੀ ਲੈ ਸਕਦੇ। ਬਾਈ ਦੱਸਦਾ ਹੱਕ ਤਾਂ ਤੇਰਾਂ ਚੌਦਾਂ ਕਿਲੋ ਦਾ, ਬਾਕੀ ਤੁਹਾਡੇ ਤੇ ਡਿਪੈਂਡ ਆ ਵੀਰੇ ਤੁਸੀਂ ਕਿੰਨੀ ਸਾਂਭ ਸਕਦੇ ਆ ਜੀ। ਚੰਗੇ ਸੀਮਨ ਤੋਂ ਬਜਰੰਗੀ ਦੇ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਨਾ, ਗੋਲ ਸਿੰਗੀ ਆ ਜੀ, ਬਸ ਪੂਛ 'ਚ ਹੀ ਆ ਗਿਣਤੀ ਦੇ ਵਾਲ ਚਿੱਟੋ ਜੀ, ਤੇ ਨਹੀਂ ਤਾਂ ਸਾਰੀ ਜੈਡ ਬਲੈਕ ਹੀ ਆ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਹਵਾਨਾ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਵੀ ਧੱਕ ਹਵਾਨੇ ਦੀ ਚੰਗੀ ਹੈ ਜੀ। ਬਾਕੀ ਜਿਹੜੀ ਢਿੱਲ ਤੁਹਾਨੂੰ ਦਿਖ ਰਹੀ ਆ, ਇਹ ਕਰਮ ਵਾਲੀ ਨੇ ਸਾਰੀ ਕੱਢ ਕੇ ਸੂਣਾ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ ਉਹੀ ਦੱਸਿਓ।
ਵੀਰੇ ਡਿਮਾਂਡ ਆਪਣੀ ਡੇਢ ਲੱਖ ਰੁਪਈਆ ਵੀਰੇ।
ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂ, ਮਾਨ ਤਾਨ ਕਰ ਦਾਂਗੇ ਬਾਈ ਕੋਈ।
ਠੀਕ ਹੈ ਜੀ, ਡੇਢ ਲੱਖ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਨ ਆਪਾਂ ਜ਼ਰੂਰ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।